ਤੇ ਇਹ ਲਿਆਂਦਾ ਆਪਾਂ ਪਾਸਤਾ। ਤੇ ਮੈਂ ਲੈਣ ਤਾਂ ਵੈਸੇ ਸਬਜ਼ੀ ਗਈ ਸੀ ਦੁਕਾਨ ਤੇ, ਤੇ ਜੀਵਨ ਨੂੰ ਪਾਸਤਾ ਦਿਸ ਗਿਆ। ਮੰਮੀ ਕਹਿੰਦਾ, ਮੰਮੀ ਪਾਸਤਾ ਬਣਾਓ, ਬੜੇ ਦਿਨਾਂ ਦਾ ਕਹਿੰਦਾ ਪਿਆ ਸੀ। ਤੇ ਇਹ ਪਾਸਤਾ ਇਹ ਬਣਾਵਾਂਗੇ ਆਪਾਂ। ਤੇ ਇਹ ਪਾਸਤਾ ਬਣਾਉਣ ਲਈ ਪਹਿਲਾਂ ਆਪਾਂ ਪਾਣੀ ਉਬਾਲਣਾ। ਤੇ ਇੱਧਰ ਮੈਂ ਪਾਣੀ ਪਾ ਕੇ ਰੱਖਿਆ ਹੋਇਆ ਪਤੀਲੀ ਦੇ ਵਿੱਚ। ਇਹਨੂੰ ਉਬਾਲ ਕੇ ਪਹਿਲਾਂ ਪਾਸਤਾ ਉਬਾਲਾਂਗੇ, ਉਸ ਤੋਂ ਬਾਅਦ ਆਪਾਂ ਅੱਗੇ ਤੜਕਾ ਲਾਵਾਂਗੇ। ਪਹਿਲਾਂ ਇਹਨੂੰ ਪਾਸਤੇ ਨੂੰ ਉਬਾਲ ਲੈਂਦੇ ਹਾਂ, ਫਿਰ ਤੁਹਾਨੂੰ ਉਸ ਤੋਂ ਬਾਅਦ ਅੱਗੇ ਆਪਣਾ ਵਿਖਾਉਂਦੇ ਹਾਂ ਵੀ ਕਿਵੇਂ ਪਾਸਤਾ ਤਿਆਰ ਕਰਦੇ ਹਾਂ। ਪਹਿਲਾਂ ਹੁਣ ਇਹਨੂੰ ਆਪਾਂ ਪਾਣੀ ਗਰਮ ਧਰ ਦਿੰਦੇ ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਪਾਸਤਾ ਪਾਵਾਂਗੇ ਤੇ ਥੋੜ੍ਹਾ ਜਿਹਾ ਤੇਲ ਪਾ ਦੇਣਾ, ਥੋੜ੍ਹਾ ਜਿਹਾ ਨਮਕ ਪਾ ਦੇਣਾ। ਜਦੋਂ ਉਹ ਉਬਲ ਜੇ, ਫਿਰ ਉਸ ਤੋਂ ਬਾਅਦ ਆਪਾਂ ਭੁੰਨ ਕੇ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਕਰਨਾ, ਅੱਗੇ ਆਪਾਂ ਫਿਰ ਤੜਕਾ ਲਾਵਾਂਗੇ। ਤੇ ਆਓ ਫਿਰ ਹੁਣ ਆਪਾਂ ਕਰਦੇ ਹਾਂ, ਪਹਿਲੋਂ ਪਾਸਤਾ ਉਬਾਲ ਲਈਏ ਤੇ ਨਾਲੇ ਆਪਾਂ ਸਮਾਨ ਕੱਟ ਲੈਂਦੇ ਹਾਂ ਕੋਲ। ਸਮਾਨ ਕੱਟ ਲੈਂਦੇ ਹਾਂ ਆਪਾਂ। ਦੋ ਆਲੂ ਤੇ ਇੱਕ ਗੰਢਾ ਲਿਆ ਮੈਂ ਤਾਂ, ਹੋਰ ਕੁਛ ਹੈ ਨਹੀਂ। ਟਮਾਟਰ ਮਟਰ ਜੋ ਮਰਜ਼ੀ ਤੁਸੀਂ ਪਾ ਸਕਦੇ ਹੋ ਵੈਸੇ। ਮੈਂ ਤਾਂ ਦੋ ਆਲੂ ਤੇ ਦੋ ਇੱਕ ਪਿਆਜ਼ ਪਾਉਣ ਲੱਗੀ ਹਾਂ। ਪਿਆਜ਼ ਵੀ ਬਹੁਤ ਮਹਿੰਗੇ ਹੋਏ ਪਏ ਆ, ਇਸ ਕਰਕੇ। ਸਮਾਨ ਕੱਟ ਲਿਆ ਆਪਾਂ, ਅੱਗੇ ਤੁਹਾਨੂੰ ਵਿਖਾਉਣੇ ਆ ਕੀ ਕਰਨਾ। ਪਾਸਤਾ ਪਾ ਦਿੰਨੇ ਹੁਣ ਵਿੱਚ ਆਪਾਂ। ਤੇ ਥੋੜਾ ਜਿਹਾ ਤੇਲ, ਤੇ ਥੋੜਾ ਜਿਹਾ ਲੂਣ। ਇਹਨੂੰ ਉਬਾਲ ਲੈਣਾ ਪਹਿਲਾਂ ਚੰਗੀ ਤਰ੍ਹਾਂ।
ਇੱਥੇ ਕਰਦੇ ਹਾਂ ਆਪਾਂ ਤੜਕੇ ਦੀ ਤਿਆਰੀ। ਜਿੰਨਾ ਚਿਰ ਪਾਸਤਾ ਉਬਲਦਾ, ਉਨਾ ਚਿਰ ਆਪਾਂ ਇੱਥੇ ਤੜਕਾ ਲਾ ਲੈਂਦੇ ਹਾਂ। ਤੇ ਚਲੋ ਜੀ, ਲਾਉਣੇ ਆ ਤੜਕਾ ਆਪਾਂ। ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਦਾ ਸਵਾਦ ਹੀ ਵੱਖਰਾ। ਮੈਗੀ ਬਹੁਤ ਵਧੀਆ ਬਣਦੀ ਦੇਸੀ ਘਿਓ 'ਚ। ਭੁੰਨ ਲੈਂਦੇ ਹਾਂ ਗੰਢੇ ਤੇ ਆਲੂ ਕੱਟੇ ਸੀ ਮੈਂ, ਭੁੰਨ ਲੈਂਦੇ ਹਾਂ। ਤੇ ਤੁਸੀਂ ਵੀ ਦੱਸਿਓ ਸਾਨੂੰ ਕਮੈਂਟ ਕਰਕੇ, ਤੁਸੀਂ ਪਾਸਤਾ ਕਿਵੇਂ ਬਣਾਉਂਦੇ ਹੋ। ਇਹਨਾਂ ਨੂੰ ਭੁੰਨ ਕੇ ਫਿਰ ਆਪਾਂ ਪਾਉਣੇ ਆ ਇਹਦੇ 'ਚ ਲੂਣ ਮਿਰਚ। ਭੁੱਜ ਗਏ ਆਪਣੇ ਆਲੂ ਤੇ ਗੰਢੇ, ਤੇ ਹੁਣ ਮਸਾਲੇ ਪਾ ਦਿੰਦੇ ਹਾਂ। ਮਿਰਚਾਂ, ਥੋੜ੍ਹੀ ਜਿਹੀ ਹਲਦੀ ਪਾ ਦਿੰਦੇ ਹਾਂ ਕਲਰ ਵਾਸਤੇ, ਤੇ ਲੂਣ ਅੱਗੇ ਵੀ ਆਪਾਂ ਪਾਇਆ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਗਰਮ ਮਸਾਲਾ। ਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਸੌਸ ਵੀ ਪਾਵਾਂਗੇ ਵਿੱਚ। ਇੱਧਰ ਆਪਣਾ ਪਾਸਤਾ ਵੀ ਉਬਲ ਗਿਆ, ਦੇਖੋ ਛਾਣ ਕੇ ਰੱਖ ਲਿਆ ਆਪਾਂ। ਤੇ ਹੁਣ ਉਧਰ ਤੜਕਾ ਭੁੱਜ ਜੂਗਾ ਤੇ ਪਾਸਤਾ ਆਪਾਂ ਵਿੱਚ ਪਾ ਦੇਣਾ ਤੇ ਵਿੱਚ ਹੀ ਸੌਸ ਪਾ ਦੇਣੀ। ਚਲੋ, ਤੜਕਾ ਭੁੱਜ ਗਿਆ ਆਪਣਾ, ਪਾਸਤਾ ਪਾ ਦਿੰਨੇ ਵਿੱਚ।
ਹੌਲੀ ਹੌਲੀ ਹਿਲਾਉਣਾ ਪੈਣਾ ਕਿਉਂਕਿ ਤੜਕੇ ਦਾ ਨਹੀਂ, ਆਪਣੀ ਛੋਟੀ ਹੈ। ਪਾਸਤਾ ਥੋੜ੍ਹਾ ਜਿਹਾ ਵੱਧ। ਇਹਦੇ ਵਿੱਚ ਥੋੜ੍ਹੀ ਜਿਹੀ ਕੈਚਅਪ ਪਾ ਦਿੰਦੇ ਹਾਂ ਟੇਸਟ ਵਾਸਤੇ। ਮਿਕਸ ਕਰ ਲਓ। ਅੱਜ ਇਹਦੇ ਨਾਲ ਹੀ ਰੋਟੀਆਂ ਖਾਣੀਆਂ ਅਸੀਂ। ਤੇ ਆਪਣਾ ਪਾਸਤਾ ਬਸ ਹੁਣ ਤਿਆਰ ਹੈ। ਤੇ ਇਹ ਵੀਡੀਓ ਇੱਥੋਂ ਤੱਕ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਲਾਈਕ ਸ਼ੇਅਰ ਦਾ ਕੋਈ ਪੈਸਾ ਨਹੀਂ ਲੱਗਦਾ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਫੁੱਲ ਵੇਖਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਪਾਸਤਾ ਐਵੇਂ ਬਣਾਉਂਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ ਇੱਥੋਂ ਤੱਕ ਹੀ।